ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਅੱਜ ਗਰੀਬ ਨਵਾਜ ਸਾਹਿਬ ਜੀ ਦਾ ਗੁਰਿਆਈ ਗੁਰਪੁਰਬ ਹੈ। ਸਾਹਿਬ ਸੱਚੇ ਪਾਤਸ਼ਾਹ ਹਾਜ਼ਰਾ ਹਜ਼ੂਰ ਹਨ। ਸਾਹਿਬ ਗਰੀਬ ਨਵਾਜ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਇਹ ਸਤਿਗੁਰਾਂ ਦੀ ਪਾਵਨ ਨਗਰੀ ਹੈ ਸ੍ਰੀ ਖਡੂਰ ਸਾਹਿਬ, ਤੇਰੋ ਸਾਹਿਬ ਭਗਵਾਨ ਸਤਿਗੁਰੂ ਕਾ ਦੂਤ। ਨਿਸ਼ਾਨ ਸਾਹਿਬ ਪਹੁੰਚ ਚੱਲੇ ਆ। ਆਪਾਂ ਹੁਣ ਆਸਤੇ ਆਸਤੇ ਸਾਰੇ ਅੱਗੇ ਚੱਲਦੇ ਚੱਲਦੇ ਨਾਲ ਜਾ ਕੇ ਮਹੱਲੇ ਦੇ ਵਿੱਚ ਹਾਜ਼ਰ ਹੋਈਏ। ਸਾਰੀਆਂ ਸੰਗਤਾਂ ਗੁਰੂ ਕੇ ਲੰਗਰ ਜਲ ਪਾਣੀ ਵਰਤ ਰਹੇ ਹਨ। ਜਿਨ੍ਹਾਂ ਅਜੇ ਲੰਗਰ ਜਲ ਪਾਣੀ ਨਹੀਂ ਛਕਿਆ, ਉਹ ਪਿਆਰ ਸਹਿਤ ਲੰਗਰ ਪਾਣੀ ਜਲ ਪਾਣੀ ਛਕੋ। ਸਾਹਿਬ ਗਰੀਬ ਨਵਾਜ ਕਿਰਪਾ ਕੀਤੀ ਹੈ। ਇਸ ਭਾਗ ਸਮਾਂ ਸ੍ਰੀ ਖਡੂਰ ਸਾਹਿਬ ਵਿਖੇ ਦਰਸ਼ਨ ਦਿਦਾਰਿਆਂ ਦਾ ਸਤਿਗੁਰੂ ਜੀ ਨੇ ਬਖਸ਼ਿਆ ਹੈ। ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਸਮੂਹ ਗੁਰੂ ਖਾਲਸੇ ਪੰਥ ਜੀ ਦਾ ਦਰਸ਼ਨ ਦਿਦਾਰਾ ਹੋ ਰਿਹਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਹਜ਼ੂਰੀ ਵਿਖੇ ਸਮੁੱਚਾ ਹੀ ਖਾਲਸਾ ਪੰਥ ਸਾਹਿਬ ਜੀ ਦੇ ਗੁਰਪੁਰਬ ਮਨਾ ਕੇ ਸਾਹਿਬ ਜੀ ਦੀਆਂ ਖੁਸ਼ੀਆਂ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਧੰਨ ਗੁਰੂ ਅੰਗਦ ਸਾਹਿਬ ਜੀ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਸਾਰੀਆਂ ਸੰਗਤਾਂ ਨੂੰ ਬੜੇ ਅਦਬ ਸਹਿਤ ਤੇ ਮੁਹੱਲੇ ਦੇ ਵਿੱਚ ਜਿਹੜੇ ਘੋੜਸਵਾਰ ਵੀ, ਉਹ ਵੀ ਘੋੜੇ ਲਾਈਨ ਸਿਰ ਰੱਖਿਆ ਕਰੋ, ਕਾਹਲੀ ਨਹੀਂ ਕਰਨੀ। ਮਹਾਰਾਜ ਦੇ ਜਸ ਵਿੱਚ ਜੁੜਦਿਆਂ ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ, ਗੁਰੂ ਕੀ ਬਾਣੀ ਪੜ੍ਹਦਿਆਂ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸਾਹਿਬ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਗੁਣ ਗਾਉਂਦਿਆਂ ਮਹਾਰਾਜ ਦੇ ਦਰ ਦੀਆਂ ਹਾਜ਼ਰੀਆਂ ਦਰਸ਼ਨ ਦਿਦਾਰੇ ਯਾਤਰਾ ਕਰੀਏ, ਮਹੱਲਿਆਂ ਦੇ ਦਰਸ਼ਨ ਦਿਦਾਰੇ ਕਰੀਏ ਜੀ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰੂ ਰਾਮਦਾਸ ਜੀ ਬਾਜਾਂ ਵਾਲੇ ਸਤਿਗੁਰੂ। ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਜੀ ਦੀ ਹਰ ਮੈਦਾਨ ਫਤਿਹ ਹੋਵੇ ਸੱਚੇ ਪਾਤਸ਼ਾਹ ਜੀ ਮਹਾਰਾਜ।